ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਅੱਜ ਨਾ ਬਲੈਕ ਹੀ ਇਹ ਤੇ ਸ਼ੁਰਲੀ ਆਪਣੇ ਦੋਨੇ ਛੱਡੇ ਵੇ ਆ ਸੱਤ ਵਜੇ ਦੇ। ਹੁਣ ਤੁਹਾਨੂੰ ਮੈਂ ਟਾਈਮ ਦਿਖਾ ਦਿੰਦਾ, ਇੱਕੋ ਮਿੰਟ ਬਸ। ਇਹ ਲਓ ਜੀ, ਅੱਠ ਅਠਵੰਜਾ ਹੋ ਗਏ, ਨੌ ਵੱਜਣ ਵਾਲੇ ਜਾਣੀ ਦਾ। ਤੇ ਜੇ ਤੁਹਾਨੂੰ ਇੱਥੇ ਦਿਸ ਗਏ ਤਾਂ ਦਿਖਾ ਦਿੰਨੇ, ਬਾਕੀ ਛੋਟੇ ਬੱਚੇ ਉੱਪਰ ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣਾ ਮੈਂ, ਉਹਦੇ ਜਾਲ 'ਚ ਪਾਏ ਹੋਏ ਆ ਸਵੇਰ ਦੇ, ਉਹ ਬੈਠੇ ਆ। ਨਾਲੇ ਕਬੂਤਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾਉਂਦੇ ਆ ਤੇ ਦੱਸਦੇ ਆ। ਹਾਂ ਬੈਠੇ ਸਾਰੇ। ਹਾਂ ਵੀ ਬਹਿ ਬਹਿ ਬਹਿ, ਧੁੱਪ ਧੱਪ ਸੇਕ ਲਓ, ਛਤਰੀ ਲੱਗੀ ਹੈ, ਖਾਲੀ ਲੱਗੀ, ਕੋਈ ਬੰਨੇ ਬੰਨੇ ਤੋਂ ਉੱਪਰ ਹੈ ਨਹੀਂ। ਆਹ ਤਾਂ ਰੱਤਾ ਜਿਹਾ ਭਾਪੇ ਵਾਲਾ, ਦੋਨੇ ਤਿੰਨੇ ਤਾਂ ਭਾਪੇ ਦੇ ਸਾਰੇ ਫਿਰਦੇ ਆ। ਉਹ ਤਾਂ ਟਿੱਕੀ ਬਣੇ ਫਿਰਦੇ ਸਵੇਰੇ, ਹੁਣ ਤਾਂ ਨਹੀਂ ਦੀਂਦੇ। ਬਾਕੀ ਕੋਈ ਨਾ, ਮੀਂਹ ਤਾਂ ਵੈਸੇ ਅੱਜ ਵੀ ਕਹਿੰਦੇ ਸੀ, ਪਰ ਸੂਰਜ ਜ਼ਿਆਦਾ ਨਿਕਲਿਆ ਹੋਇਆ। ਆਹ ਦੇਖ ਲਓ ਬੱਚਾ, ਇਹ ਵੀ ਬਹੁਤ ਵੱਡਾ ਹੋ ਗਿਆ ਹੁਣ। ਕੁੱਜੀਆਂ ਕੱਜੀਆਂ ਮੈਂ ਸਵੇਰੇ ਹੀ ਭਰ ਦਿੰਦਾ ਹੁਣ। ਬਾਕੀ ਉਹਨਾਂ ਨੇ ਦੂਜਾ ਵੀ ਬੱਚਾ ਕੱਢ ਲਿਆ ਵਾ। ਤੇ ਹੋਰ ਹੋਰ ਆਹ ਕਬੂਤਰੀ ਨੇ ਇੱਥੇ ਆਂਡਾ ਰੱਖ ਲਿਆ, ਦੇਖੋ ਸਾਹਮਣੇ ਬਿਲਕੁਲ। ਦਰਵਾਜ਼ਾ ਭੇੜ ਲਈਏ ਅੰਦਰ ਕਰਕੇ, ਤੁਹਾਨੂੰ ਚੰਗੀ ਤਰ੍ਹਾਂ ਜੋੜੇ ਜਾਲੇ ਦਿਖਾ ਦਿੰਨੇ ਆ। ਆਹ ਲਓ, ਆਪਣੇ ਮੋਹਰ ਵਾਲੇ ਕਬੂਤਰ ਦਾ ਇਹ, ਠੀਕ ਹੈ ਜੀ। ਇਹਨਾਂ ਨੇ ਆਂਡਾ ਰੱਖ ਲਿਆ। ਆਹ ਰਹੇ ਦੋਨੇ ਬੱਚੇ ਇਹਨਾਂ ਦੇ, ਇੱਕੋ ਜਿਹੇ ਹੀ ਆ। ਤੇ ਬਾਕੀ ਹੋਰ ਕੰਡੀਸ਼ਨ ਹਿਸਾਬ ਕਿਤਾਬ ਕਿਸੇ ਦੇ ਨਹੀਂ ਆਂਡੇ ਉਂਡੇ ਧਰੇ, ਇਹਨਾਂ ਦੀ ਬਸ। ਇਹ ਜੋੜੇ ਤੁਹਾਨੂੰ ਪਹਿਲਾਂ ਹੀ ਦਿਖਾਏ ਵੇ ਆ। ਹੋਰ ਇੱਕ ਤਾਂ ਰੱਤੇ ਉਹਨਾਂ ਦਾ ਆਂਡਾ ਰੱਖਣ ਵਾਲਾ, ਇੱਕ ਆਪਣੀ ਸ਼ਾਖੀ ਹੱਡੀ ਵਾਲੀ ਉਹ ਬੈਠੀ ਆ, ਇਹਦਾ ਰੱਖਣ ਵਾਲਾ, ਤੇ ਇੱਕ ਆਪਣੀ ਆਹ ਜੋੜੇ ਦਾ, ਆਹ ਦੇ ਆ ਜਾਂਦੀਆਂ ਲਾਲ ਸਿਰੀ ਆਹ ਇਹਨਾਂ ਦਾ। ਬਾਕੀ ਹੁਣ ਤੁਹਾਨੂੰ ਉੱਧਰ ਚੱਲ ਕੇ ਜਾਨਵਰ ਦਿਖਾ ਦਿੰਨੇ ਆ। ਇੱਧਰ ਲਾ ਦਿੰਦੇ ਦਰਵਾਜ਼ਾ। ਤੇ ਡੱਬੀ ਨੇ ਇੱਕ ਬੱਚਾ ਕੱਲ੍ਹ ਕੱਢਿਆ ਸੀਗਾ, ਉਹ ਤਾਂ ਵਿਚਾਰਾ ਗਿਆ ਮਰ, ਜਿਹੜੇ 'ਚ ਤਰੇੜ ਨਹੀਂ ਆਈ ਸੀ ਸੀਗੀ, ਆਪਾਂ ਕੱਲ੍ਹ ਦੇਖਦੇ ਸੀ, ਓਹੋ ਮਰ ਗਿਆ ਵਿਚਾਰਿਆ। ਚੱਲ ਕੋਈ ਨਾ। ਆਹ ਦੇਖੋ ਕੁਝ ਇਹਨਾਂ ਨੂੰ ਹੁਣ ਮੈਂ ਬਾਹਰ ਰੱਖਣ ਲੱਗ ਗਿਆ ਭਰ ਕੇ ਇੱਥੇ। ਬਸ ਆਹੀ ਆ ਕਬੂਤਰ ਤੇ ਸੱਤ ਅੱਠ, ਤਿੰਨ ਕਾਹ ਬੈਠੇ ਆ, ਇੱਕ ਹਲਦੀਰਾਮ ਡਾਉਣਾ ਬੰਦ ਕਰਤਾ ਹੁਣ, ਕਿਉਂਕਿ ਨਾ ਥੱਲੇ ਉਤਰਿਆ ਆਉਂਦਾ ਵਾ ਜਦੋਂ ਜਾਨਵਰ ਉੱਡ ਕੇ ਆ ਕੇ ਬਹਿੰਦੇ ਆ ਨਾ, ਵਿੱਚ ਹੀ ਇਹ ਹੁੰਦਾ ਥੱਲੇ ਆ ਕੇ ਬਹਿ ਜਾਂਦਾ, ਮਤਲਬ ਕਿ ਕੋਠੇ ਤੇ ਉਤਰ ਜਾਂਦਾ ਥੱਲੇ। ਇਹਨਾਂ ਨੂੰ ਵੇਖ ਕੇ ਬੱਚੇ ਵੀ ਇਹਨੂੰ ਵੇਖ ਕੇ ਉਤਰਦੇ ਫਿਰ, ਤੇ ਇਹ ਕਰ ਦਿੰਦਾ ਮਾਹੌਲ ਖਰਾਬ। ਆ ਰਿਹਾ ਉਹ ਆਂਡੇ ਦਾ ਫੋਲਕ ਕੱਲ੍ਹ ਵਾਲੇ ਦਾ, ਜਿਹਦੇ ਚੋਂ ਬੱਚਾ ਨਿਕਲਿਆ ਸੀ, ਪਰ ਬੱਚਾ ਗਿਆ ਵਿਚਾਰਾ ਮਰ। ਇਹ ਇਹਨਾਂ ਨੂੰ ਇੱਥੇ ਤੋੜ ਕੇ ਸੁੱਟ ਦਿੰਦੇ, ਆਪੇ ਖਾ ਲੈਣਗੇ। ਬਾਕੀ ਤੁਸੀਂ ਇਹ ਕਮੈਂਟ ਕਰਕੇ ਦੱਸਿਓ, ਕਹਿੰਦੇ ਇਹਨਾਂ 'ਚ ਨਾ ਕੈਲਸ਼ੀਅਮ ਹੀ ਹੁੰਦਾ ਨਿਰਾ ਫੋਲਕ ਜੇ 'ਚ ਵੀ ਪਾਉਣਾ ਚਾਹੀਦਾ, ਜਾਂ ਤਾਂ ਮੁਰਗੀ ਦੇ ਆਂਡਿਆਂ ਦਾ, ਜੇ ਇਹਨਾਂ ਵਾਲਾ ਤੋੜ ਕੇ ਇੱਥੇ ਹੀ ਸੁੱਟ ਦਿਓ ਵਿੱਚ ਖੁੱਡੇ ਦੇ, ਆਪੇ ਖਾ ਖੂ ਲੈਂਦੀਆਂ ਕਬੂਤਰੀਆਂ ਜਦੋਂ ਘਾਟ ਹੁੰਦੀ ਆ।
ਤੇ ਬਾਕੀ ਆਹ ਆਂਡਾ 'ਚ ਵੀ ਦੇਖ ਲੈਂਦੇ ਹਾਂ, ਬੱਚਾ ਬੁੱਚਾ ਕੱਢਦੇ ਆ। ਆਂਡਾ ਤਾਂ ਵੈਸੇ ਗਰਮ ਆ, ਬਹਿੰਦੇ ਤਾਂ ਹੈ ਉੱਪਰ, ਹੋ ਸਕਦਾ ਸ਼ਾਮ ਤੱਕ ਕੱਢ ਲੈਣ ਹਨਾ। ਚਲੋ ਜੀ, ਕੋਈ ਚੱਕਰ ਨਹੀਂ, ਕੱਢ ਲੈਣਗੇ। ਬਾਕੀ ਇਹਨਾਂ ਦਾ ਵੀ ਬੱਚਾ ਆਪਾਂ ਜਲਦੀ ਚੱਕ ਲਾਂਗੇ। ਪਜਾਮੇ ਮੁੱਝ ਕੇ ਕੱਢ ਲਿਆ ਕੋਈ ਬੱਚਾ ਬੁੱਚਾ? ਇਹਦੇ ਵੀ ਹਜੇ ਆਂਡੇ ਇਹਦੇ ਤੇ ਪਰ ਦਿਨ ਪਏ ਆ ਹਜੇ। ਤੇ ਆਹ ਪੱਠਾ ਸਿੰਗਰ ਰਹਿ ਗਿਆ ਹੁਣ, ਇੱਧਰ ਛੱਡਤਾ ਆਪਾਂ। ਆਹ ਵਾਲਾ ਜਿਹੜਾ ਉਧਰ ਕਬੂਤਰੀ ਨਾਲ ਆਈ, ਜਿਹੜੀ ਆਪਣੀ ਕਬੂਤਰੀ ਨਿਕਲ ਗਈ ਹਨਾ, ਉਹ ਅੱਜ ਤੱਕ ਉਹਦਾ ਕੋਈ ਅਤਾ ਪਤਾ ਨਹੀਂ ਨਿਕਲਿਆ। ਬਾਕੀ ਜੇ ਕੋਈ ਵੀਡੀਓ ਆਪਣੀ ਦੇਖ ਰਿਹਾ ਵਾ ਬੰਦਾ ਤੇ ਉਹ ਕਿਸੇ ਬਾਈ ਕੋਲੇ ਹੈਗੀ ਇੱਥੇ ਨੇੜੇ ਤੇੜੇ ਲਾਗੇ ਆਪਣਾ ਕੋਈ ਵੀ ਆ ਜਿਹਦੇ ਕੋਲੇ ਹੈਗੀ ਆ, ਤੇ ਯਾਰ ਘਰੇ ਪਹੁੰਚਾਉਣ ਦੀ ਕਿਰਪਾਲਤਾ ਕਰੇ ਮੇਰਾ ਬਾਈ। ਕਰ ਦਾਂਗੇ ਆਪਾਂ ਸੇਵਾ ਪਾਣੀ, ਜਾਂ ਤਾਂ ਜਾਨਵਰ ਹੋਰ ਦੇ ਦਾਂਗੇ ਤੇ ਜਾਂ ਜਿਵੇਂ ਕਹੂਗਾ ਫਿਰ ਉਵੇਂ ਕਰ ਲਾਂਗੇ। ਜੇ ਕਿਸੇ ਕੋਲੇ ਹੈਗੀ ਆ ਭਰਾ ਆਪਣਾ ਵੀਡੀਓ ਦੇਖ ਰਿਹਾ ਤੇ ਬਾਈ ਬਣਾ ਘਰੇ ਪਹੁੰਚਾ ਦੇ। ਉਹ ਗਈ ਸੀਗੀ ਆਹ ਬਸਤੀ ਵਾਲੀ, ਇੱਧਰ ਹੀ ਕਿਤੇ ਡਿੱਗ ਡੁੱਗ ਪਈ ਯਾਰ, ਹੁਣ ਆਪਾਂ ਨੂੰ ਪਤਾ ਨੀਗਾ ਵੀ ਕਿੱਧਰ ਡਿੱਗੀ ਆ ਜਾਂ ਕਿਹਦੇ ਕੋਲੇ ਆ। ਐ ਮੈਂ ਇੱਕ ਦੋ ਘਰਾਂ ਦੀ ਤਾਂ ਵੈਸੇ ਪੁੱਛ ਵੀ ਐ, ਮੈਂ ਜੱਸੇ ਕੋਲ ਜਾ ਕੇ ਚੱਲ ਇਹਦੇ ਕੋਲ ਤਾਂ ਕੀ ਹੋਣੀ ਹਨਾ। ਉਹ ਅੰਕਲ ਦੇ ਜੇ ਖੁੱਡੇ ਤੇ ਬੈਠੀ ਸੀ, ਉਹ ਜਿਹੜੇ ਚਵਾਰੇ ਜਿਹੇ ਵਾਲੇ ਆ, ਨਹੀਂ ਉਹਨਾਂ ਦੇ ਵੀ ਹੈ ਨੀ ਗੀ। ਇੱਕ ਉਹ ਉੱਥੇ ਲਾਲ ਤਹਿ ਲੱਗੀ ਵੀ ਆ, ਉਹ ਉਹਦੇ ਲੱਗੀ, ਜ਼ੂਮ ਕਰਕੇ ਤੁਹਾਨੂੰ ਦਿਖਾਉਣਾ ਮੈਂ। ਇਹ ਆ ਮੱਦੀ ਦੇ ਖੁੱਡਿਆਂ ਦੇ ਪਰਲੇ ਪਾਸੇ ਆਹ ਦੇ ਲੱਗੀ, ਆਹ ਦੇ ਲੱਗੀ, ਆਹ ਦੇ ਆਹ ਦੋਨੇ ਚਿੱਟੀਆਂ ਟੈਂਕੀਆਂ ਦੇ ਵਿਚਾਲੇ ਆਹ ਉਹਦੇ ਲੱਗੀ ਛਤਰੀ, ਆਹ ਦੇ ਵਿਚਾਲੇ ਛਤਰੀ, ਉਹ ਡਾਂਗ ਜੀ ਖੜੀ ਨਹੀਂ ਹੈ ਚਿੱਟੀ ਟੈਂਕੀ ਕੋਲੇ, ਦੋਨੇ ਟੈਂਕੀਆਂ ਦੇ ਵਿਚਾਲੇ। ਤੇ ਬਲੈਕ ਹੀ ਹੁਣੀ ਹੁਣ ਤੁਹਾਨੂੰ ਦਿਖਾਉਣਾ ਮੈਂ, ਜੇ ਦਿਸ ਗਏ ਤਾਂ। ਮੈਨੂੰ ਤਾਂ ਆਪ ਨਹੀਂ ਦਿਖਿਆ, ਐਵੇਂ ਤੁਹਾਨੂੰ ਮੈਂ ਕਹਾਂ ਝੂਠ ਮਾਰੀ ਅੱਗੇ, ਉਹ ਫਿਰਦੇ ਉਹ ਫਿਰਦੇ। ਸਵੇਰੇ ਸਵੇਰੇ ਨਾ ਵਾਹਵਾ ਉੱਚੇ ਚੱਲ ਗਏ ਸੀ, ਸੱਤ ਕੁ ਵਜੇ ਮੈਂ ਛੱਡੇ ਸੀ, ਉੱਲੇ ਮਾਰੇ ਸੀਗੇ। ਤੇ ਬਾਕੀ ਦਾਣੇ ਇਹਨਾਂ ਨੂੰ ਰੋਕ ਕੇ ਪਾਵਾਂਗੇ ਜਦੋਂ ਉਹ ਆ ਗਏ। ਆਹ ਛਤਰੀ 'ਤੇ ਬਿਠਾ ਕੇ ਮੈਂ ਛੋਟੇ ਬੱਚੇ ਲੈ ਆਉਂਦਾ ਹੁੰਦਾ, ਇਸੇ 'ਤੇ ਬਿਠਾ ਕੇ ਥੱਲੇ ਲੈ ਜਾਂਦਾ। ਤੇ ਇੱਥੇ ਵੀ ਅੱਜ ਤਾਂ ਵਾਹਵਾ ਬੱਚੇ ਬੱਚੇ ਬਿਠਾਈ ਬੈਠਾ ਵਾ। ਆਹ ਦੇਖੋ, ਆਹ ਆ ਤੀਰਥ ਦਾ ਘਰ। ਬਾਕੀ ਨਾ ਜਦੋਂ ਹੁਣ ਤੁਹਾਨੂੰ ਦਿਸ ਗਏ ਉਦੋਂ ਹੀ ਦਿਖਾਊਂਗਾ ਮੈਂ, ਮੈਨੂੰ ਤਾਂ ਯਾਰ ਆਪ ਨਹੀਂ ਦਿਖਦੇ ਹਜੇ। ਅੱਜ ਤੁਹਾਨੂੰ ਮੈਂ ਟਾਈਮਿੰਗ ਵੀ ਦਿਖਾਊ ਇਹਨਾਂ ਦੀ, ਕਦੇ ਵਜੇ ਕਿੰਨੇ ਵਜੇ ਆਊਗੇ। ਜਦੋਂ ਵੀ ਆਉਣੇ, ਦੁਪਹਿਰੇ ਆਉਣ, ਸ਼ਾਮੀ ਆਉਣ, ਦਿਖਾਊਂਗਾ ਕਲੀਅਰ ਸਾਰਾ ਓਕੇ ਰਿਪੋਰਟਾਂ। ਜੇ ਨੀਵੇਂ ਆ ਗਏ ਉਦੋਂ ਵੀ ਦਿਖਾਊਂਗਾ। ਇਹ ਐਵੇਂ ਤੁਹਾਨੂੰ ਕਹਾਂ ਹਜੇ ਤਾਂ ਨਹੀਂ ਨਿਗਾਹ ਪਈ। ਬਾਕੀ ਜੇ ਥੱਲੇ ਚੱਲਦੇ ਮੰਜਾ ਡਾਹੁੰਦੇ ਆ। ਬਾਕੀ ਇਹਨਾਂ ਤੁਹਾਨੂੰ ਦਿਖਾ ਦਿੰਦਾ ਆਪਾਂ। ਆਹ ਦੇਖ ਲਓ ਬੱਚਾ ਕਾਫੀ ਵੱਡਾ ਹੋ ਗਿਆ ਵੀ, ਚਿੱਟਾ ਹੀ ਆ ਸਫੇਦ, ਅੱਖਾਂ ਉੱਖਾਂ ਤਾਂ ਨਹੀਂ ਪਤਾ, ਇਹ ਠੱਲ ਦੇ ਪਾਤੀ ਸੀ ਆਪਾਂ। ਇੱਧਰ ਪਾਣੀ ਕੱਢ ਲਈਏ ਸੱਚ ਬਾਹਰ ਇਹਨਾਂ ਦਾ, ਬਾਅਦ ਚ ਭਰ ਕੇ ਰੱਖ ਦਾਂਗੇ। ਇਹਨਾਂ ਦਾ ਵੀ ਕੱਢ ਲੈਂਦੇ ਆ।
ਲਓ ਜੀ, ਲਾ ਦਈਏ ਮਿੰਟੋ ਮਿੰਟ ਹੀ। ਹੁਣ ਤੁਹਾਨੂੰ ਲੰਡੇ ਹੁਣਾਂ ਦੇ ਬੱਚੇ ਵੀ ਦਿਖਾ ਦੇਣਾ, ਉਹ ਬੈਠੇ ਆ। ਕੋਈ ਵੀ ਤਿੰਨ ਤਿੰਨ ਕੁ ਦਿਨਾਂ ਬਾਅਦ ਇਹਨਾਂ ਦੇ ਠੱਲਾਂ ਪਾਵਾਂਗੇ ਆਪਾਂ, ਠੱਲਾਂ ਆਪਣੇ ਕੋਲ ਹੈਗੀਆਂ। ਆਹ ਦੇਖੋ ਰੰਗ ਵੀ ਲੱਭ ਗਏ ਸੱਚ ਲੈ, ਸੰਤਰੀ ਤੇ ਪੀਲਾ ਤੇ ਹਰਾ, ਨੀਲਾ, ਲਾਲ, ਆਹ ਦੇ ਸਾਰੇ ਲੱਭ ਗਏ। ਤੇ ਆਹ ਪਈਆਂ ਠੱਲਾਂ ਸਾਰੀਆਂ, ਇਹਨਾਂ ਚੋਂ ਪਾਵਾਂਗੇ ਦੋ ਤਿੰਨ। ਬਾਕੀ ਆਹ ਦੇ ਮੰਜਾ ਮੈਂ ਡਾਹ ਲਿਆ ਬਾਹਰ, ਆਹ ਦੇ ਇੱਥੇ ਪੈਨੇ ਪੈਨੇ ਪੈ ਕੇ ਦੇਖਦੇ ਹਾਂ। ਲਓ ਜੀ, ਮੰਜਾ ਆਪਾਂ ਇੱਥੇ ਕਰ ਲਿਆ ਜਮਾਂ ਮਾਮਤੀ ਦੇ ਕੋਲੇ। ਤੇ ਹੁਣ ਤੁਹਾਨੂੰ ਦਿਸ ਗਏ ਤਾਂ ਦਿਖਾਉਂਦੇ ਆ, ਮੈਨੂੰ ਤਾਂ ਨਹੀਂ ਹਜੇ ਤੱਕ ਦਿਸੇ ਵੈਸੇ। ਆਹ ਹੋਰ ਹੀ ਜਾਨਵਰ ਫਿਰਦੇ ਆ, ਦੇਖ ਲਓ ਛਤਰੀ ਲੱਗੀ ਆ। ਤੇ ਵਾਹਵਾ ਟਾਈਮ ਦੇ ਮਾਰੀ ਜਾਂਦੇ ਲੀੜ, ਮੈਂ ਕਿਹਾ ਵੀ ਦਿਖ ਜਾਣ ਦਿਖ ਜਾਣ ਦਿਖ ਜਾਣ, ਅਫਸੋਸ ਕਿ ਨਹੀਂ ਨਿਗਾਹ ਪਈ। ਚਲੋ ਕੋਈ ਨਾ, ਜਦੋਂ ਵੀ ਦਿਖ ਗਏ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਬਸ ਇੰਨੀ ਕੁ ਰੱਬ ਮਿਹਰ ਰੱਖੇ ਕਿਤੇ ਆਸੇ ਪਾਸੇ ਨਾ ਹਿੱਲ ਜਾਣ। ਤੇ ਬਾਕੀ ਨਾ ਇੱਕ ਬਾਈ ਨੇ ਯਾਰ ਕਮੈਂਟ ਕੀਤਾ, ਕਹਿੰਦਾ ਵੀ ਬੱਚੇ ਮੁੱਲ ਲੈਣੇ ਆ। ਆਪਾਂ ਨਾ ਯਾਰ ਬੱਚੇ ਬੱਚੇ ਕੋਈ kabootar ਸੇਲ ਨਹੀਂ ਕਰਦੇ, ਬੱਚੇ ਊਂ ਵੈਸੇ ਹੀ ਇੱਕ ਅੱਧਾ ਕੋਈ ਗੱਲ ਨਹੀਂ, ਜੇ ਕਿਤੇ ਬਾਈ ਮਿਲਿਆ ਤਾਂ ਜ਼ਰੂਰ ਇੱਕ ਅੱਧਾ ਵੈਸੇ ਹੀ ਗਿਫਟ ਕਰ ਦਾਂਗੇ, ਗੱਲ ਹੀ ਕੋਈ ਨਹੀਂ, ਪਰ ਆਪਾਂ ਸੇਲ ਨਹੀਂ ਕਰਦੇ ਕੋਈ ਵੱਡਾ ਵੀ ਅਤੇ ਬੱਚਾ ਵੀ। ਠੀਕ ਹੈ ਜੀ। ਕਮੈਂਟ ਮੈਂ ਪੜ੍ਹਿਆ ਸੀ, ਮੈਂ ਕਿਹਾ ਜਵਾਬ ਦੇ ਹੀ ਦਈਏ। ਲਓ ਜੀ, ਉੱਪਰ ਆ ਕੇ ਬੱਚੇ ਮੈਂ ਥੱਲੇ ਛੱਡਿਆ ਤੇ ਛਤਰੀ ਇੱਕ ਹੋਰ ਲਾ ਦਿੰਦੇ ਆ। ਉਹ ਤਾਂ ਨਹੀਂ ਮੈਨੂੰ ਹਜੇ ਤੱਕ ਬੱਚੇ ਦਿਸੇ। ਇਹ ਆ ਲਓ, ਛਤਰੀਆਂ ਦੋਨੇ ਖੜੀਆਂ ਕਰਤੀਆਂ, ਮੈਨੂੰ ਤਾਂ ਲੱਗਦਾ ਟੱਪ ਗਏ ਦੋਨੇ, ਨਿਕਲ ਗਏ ਬਸ, ਓਕੇ ਰਿਪੋਰਟਾਂ ਹੋ ਗਈਆਂ ਇਹਨਾਂ ਦੀਆਂ ਤਾਂ। ਕਿਉਂਕਿ ਜੇ ਸਵੇਰ ਦੇ ਛੱਡੇ ਹਨਾ, ਨੀਵੇਂ ਤਾਂ ਆਏ ਹੀ ਨਹੀਂ ਗੇ। ਜੇ ਸਵੇਰ ਦੇ ਮੈਂ ਛੱਡੇ ਨਾ ਜਦੋਂ ਦੇ ਸੱਤ ਵਜੇ ਦੇ, ਤਾਂ ਉੱਪਰ ਹੀ ਖੜੇ ਸੀਗੇ, ਮੈਨੂੰ ਦਿਸੇ ਹੀ ਨਹੀਂ ਉਦੋਂ ਬਾਅਦ 'ਚ। ਤੇ ਮੈਂ ਬਹੁਤ ਟਾਈਮ ਹੁਣ ਥੱਲੇ ਘੰਟਾ ਡੇਢ ਘੰਟਾ ਪਿਆ ਰਿਹਾ, ਨੀਂਦ ਆਉਣ ਲੱਗ ਗਈ ਸੀ ਤੇ ਦਿਸੇ ਮੈਨੂੰ ਫੇਰ ਵੀ ਨਹੀਂ। ਬਾਕੀ ਆ ਦੇਖ ਲਓ ਲੈ, ਛਤਰੀਆਂ ਖੜੀਆਂ ਵਾ ਤੇ ਨਿਗਾਹ ਮਾਰੀ ਜਾਂਦੇ ਆ, ਪਰ ਦਿਖਦੇ ਹਜੇ ਵੀ ਨਹੀਂ, ਮੁਸ਼ਕਲ ਆ ਮੇਰੇ ਹਿਸਾਬ ਨਾਲ ਤਾਂ। ਬਾਕੀ ਕੋਈ ਨਹੀਂ, ਮੈਂ ਛਤਰੀਆਂ ਤਾਂ ਹੀ ਲਾ ਤੀਆਂ ਨਾ ਵੀ ਜੇ ਨੀਵੇਂ ਨੂਵੇਂ ਆ ਗਏ ਹਨਾ ਦੁਪਹਿਰ ਤੱਕ, ਸ਼ਾਮ ਤੱਕ, ਜਦੋਂ ਵੀ ਹੋ ਸਕਦਾ ਘੰਟੇ ਡੇਢ ਘੰਟੇ ਤੱਕ ਜਦੋਂ ਨੂੰ ਆਪਾਂ ਵੀਡੀਓ ਬੰਦ ਕਰਨੀ ਉਦੋਂ ਨੂੰ ਆ ਹੀ ਜਾਣ। ਅੱਜ ਤਾਂ ਯਾਰ ਪੰਗਾ ਹੀ ਪੈ ਗਿਆ।
ਬਾਕੀ ਕੋਈ ਚੱਕਰ ਨਹੀਂ। ਹਾਂ ਵੀ ਤੁਸੀਂ ਵੀ ਆਂਡੇ ਉਂਡੇ ਧਰ ਲਓ ਕਰਾਂ ਦੀ ਮੈਂਟੋ ਮੈਂਟੀ। ਨਾ ਵੀ ਨਾ ਵੀ ਨਾ ਵੀ, ਰੱਤੇ ਆਂਡੇ ਧਰ ਲਾ ਬਾਈ। ਸ਼ਾਖੀ ਸ਼ਾਖੀ ਵੀ ਧਰੂਗੀ ਆ ਦੇ, ਧਰਨ ਵਾਲਾ ਇਹਦਾ ਵੀ ਤੇ ਰੱਤੇ ਹੋਣਾ ਦਾ ਵੀ, ਤੇ ਇਹਨਾਂ ਨੇ ਤਾਂ ਧਰ ਲਿਆ। ਨਹੀਂ ਕੁਛ ਕਹਿੰਦਾ, ਨਹੀਂ ਕੁਛ ਕਹਿੰਦਾ, ਬੈਠਾ ਰਹਿ। ਬਾਕੀ ਹੋਰ ਤਾਂ ਸਿਸਟਮ ਸੈੱਟ ਆ, ਓਕੇ ਆ। ਦਰਵਾਜ਼ਾ ਲਾ ਦਿੰਦੇ ਆ। ਬਾਕੀ ਜੇ ਕੋਈ ਗੱਲਬਾਤ ਤੁਸੀਂ ਪੁੱਛਣੀ ਹੁੰਦੀ ਹੈ ਨਾ, ਕਮੈਂਟ ਕਰਕੇ ਮੈਨੂੰ ਪੁੱਛ ਲਿਆ ਕਰੋ ਜ਼ਰੂਰ, ਆਪਾਂ ਲੇਟ ਜਵਾਬ ਦੇ ਸਕਦੇ ਹਾਂ, ਪਰ ਇਹ ਨਹੀਂ ਉਹਦਾ ਜਵਾਬ ਨਹੀਂ ਆਪਾਂ ਦੇਣਾ। ਬਾਕੀ ਬਲੈਕ ਇਹ ਹੁਣੇ ਤੁਸੀਂ ਦੁਆ ਕਰਿਓ ਵੀ ਦੋਨੇ ਜਣੇ ਵਾਪਸ ਆ ਜਾਣ ਹੈ ਨਾ, ਉਹੀ ਦੋ ਹੈਗੇ ਆਪਣੇ ਕੋਲੇ, ਤੇ ਇਹ ਨਾ ਹੋਣ ਉਹੀ ਦੋਨੇ ਹੀ ਫਰਾਰ ਹੋ ਜਾਣ। ਵੈਸੇ ਤਾਂ ਮੈਨੂੰ ਜਿੱਥੇ ਤੱਕ ਪਤਾ ਨਾ ਆਉਣਗੇ ਜ਼ਰੂਰ, ਕਿਉਂਕਿ ਇੱਕ ਇੱਕ ਬੰਦੀ ਪੈ ਗਈ ਨਾ ਹੁਣ, ਜੋ ਰੈਸਟ ਲੈ ਕੇ kabootar ਉੱਡਦਾ, ਘੱਟ ਵੀ ਉੱਡਦਾ ਤੇ ਕਈ ਰੈਸਟ ਪੈ ਜਾਂਦੀ ਕਰਕੇ ਵੀ ਉਹਨਾਂ ਨੂੰ ਆਰਾਮ ਮਿਲ ਜਾਂਦਾ ਨਾ, ਫਿਰ ਵੱਧ ਵੀ ਉੱਡਦੇ ਆ।